Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਘੱਗਾ ਵਿਖੇ, ਜਿੱਥੇ ਕਿ ਅੱਜ ਆਪਣੇ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੇ ਆਗੂ ਦਲਵਾਰਾ ਸਿੰਘ ਬਨਵਾਲਾ ਜੋ ਆਪਣੀ ਸਮੁੱਚੀ ਟੀਮ ਦੇ ਨਾਲ ਅੱਜ ਘੱਗੇ ਵਿਖੇ ਪਹੁੰਚੇ ਨੇ, ਜੋ ਆਪਣੀ ਬੂਥ ਕਮੇਟੀਆਂ ਜੋ ਬਣਨ ਲੱਗੀਆਂ ਨੇ ਉਹਦੇ ਲਈ, ਆਪਣੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਜੋ ਉਪਰਾਲਾ ਕਰਨ ਲੱਗੇ ਨੇ। ਸੋ ਆਪਾਂ ਉਹਨਾਂ ਨਾਲ ਵੀ ਦਲਵਾਰਾ ਸਿੰਘ ਜੀ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਹੁਣ ਬੂਥ ਕਮੇਟੀਆਂ ਆਪਾਂ ਉਪਰਾਲਾ ਕੀਤਾ ਜਾ ਰਿਹਾ ਬੂਥ ਕਮੇਟੀਆਂ ਲਈ, ਤੇ ਆਪਣੀ ਪਾਰਟੀ ਦੀ ਮਜ਼ਬੂਤੀ ਲਈ ਤੁਸੀਂ ਕੀ ਉਪਰਾਲੇ ਕਰਨ ਜਾ ਰਹੇ ਹੋ?
ਬੀਬੀ ਜੀ, ਤੁਸੀਂ ਜਾਣਦੇ ਹੋ ਕਿ ਅਸੀਂ ਆਲ ਇੰਡੀਆ ਕਾਂਗਰਸ ਕਮੇਟੀ ਦੇ ਹੁਕਮਾਂ ਦੇ ਅਨੁਸਾਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਸਾਡੇ ਪ੍ਰਧਾਨ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਚਰਨਜੀਤ ਸਿੰਘ ਚੰਨੀ ਜੀ, ਸਾਡੇ ਸੰਗਠਨ ਦੇ ਇੰਚਾਰਜ ਸੰਧੂ ਸਾਹਿਬ, ਸਾਰਿਆਂ ਦੇ ਹੁਕਮ ਨੇ ਪਾਰਟੀ ਨੂੰ ਮਜ਼ਬੂਤੀ ਦੇ ਲਈ ਅਸੀਂ ਬੂਥ ਲੈਵਲ ਦੀਆਂ, ਮੁਹੱਲਾ ਲੈਵਲ ਦੀਆਂ, ਪਿੰਡ ਲੈਵਲ ਦੀਆਂ, ਵਾਰਡ ਲੈਵਲ ਦੀਆਂ, ਬਲਾਕ ਲੈਵਲ ਦੀਆਂ, ਮੰਡਲ ਲੈਵਲ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਕਮੇਟੀਆਂ ਦਾ ਗਠਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਕਿਉਂਕਿ 2022 ਦੇ ਵਿੱਚ ਜਦੋਂ ਕਾਂਗਰਸ ਪਾਰਟੀ ਹਾਰੀ ਆ ਔਰ ਬਹੁਤ ਬੁਰੀ ਤਰ੍ਹਾਂ ਹਾਰ ਸਾਡੀ ਹੋਈ ਹੈ, ਤਾਂ ਉਹ ਤੋਂ ਬਾਅਦ ਜਦੋਂ ਸੰਗਠਨ ਦਾ ਰਿਵਿਊ ਕੀਤਾ ਗਿਆ ਕਿ ਹਾਰਨ ਦੇ ਕਾਰਨ ਕੀ ਨੇ, ਤਾਂ ਉਦੋਂ ਇਹ ਗੱਲ ਸਾਹਮਣੇ ਆਈ ਕਿ ਸਾਡੇ ਜਿਹੜੇ ਵਰਕਰ ਸੀ, ਲੋਕਲ ਲੈਵਲ ਦੇ ਵਰਕਰ ਸੀ, ਵਾਰਡ ਲੈਵਲ ਦੇ ਵਰਕਰ ਸੀ, ਉਹ ਵਰਕਰ ਸਾਹਿਬਾਨ ਦਾ ਕਿਉਂਕਿ ਮਾਣ ਸਤਿਕਾਰ ਨਹੀਂ ਹੋਇਆ, ਉਹਨਾਂ ਨੂੰ ਬਣਦਾ ਡਿਊ ਰਿਸਪੈਕਟ ਨਹੀਂ ਦਿੱਤੀ ਗਈ, ਉਹਨਾਂ ਦੇ ਕੰਮਕਾਰ ਜਿਹੜੇ ਸੀ ਉਹ ਦਫ਼ਤਰਾਂ ਦੇ ਵਿੱਚ ਜੈਨੂਅਨ ਕੰਮ ਜਿਹੜੇ ਸੀ ਉਹ ਨਹੀਂ ਹੋਏ। ਇਸ ਕਰਕੇ ਕਾਂਗਰਸ ਪਾਰਟੀ ਦੇ ਨਾਲੋਂ ਵਰਕਰ ਜਿਹੜੇ ਸੀ ਉਹ ਟੁੱਟੇ, ਆਮ ਲੋਕ ਟੁੱਟੇ। ਉਸ ਸਮੱਸਿਆ ਨੂੰ ਦੂਰ ਕਰਨ ਦੇ ਲਈ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਕੀਤੀ। ਫਿਰ ਇਹ ਫੈਸਲਾ ਕੀਤਾ ਗਿਆ ਹਰ ਲੈਵਲ ਤੇ ਕਿ ਪਿੰਡ ਲੈਵਲ ਤੇ, ਬੂਥ ਲੈਵਲ ਤੇ, ਮੁਹੱਲਾ ਲੈਵਲ ਤੇ, ਵਾਰਡ ਲੈਵਲ ਤੇ ਕਮੇਟੀਆਂ ਦਾ ਗਠਨ ਕਰਕੇ ਲੋਕਾਂ ਨੂੰ ਉਹਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਕੀਤੀ ਜਾਵੇ, ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਜਾਣ, ਤਾਂ ਕਿ ਲੋਕਾਂ ਨੂੰ ਇਹ ਅਹਿਸਾਸ ਹੋਵੇ ਕਿ ਅਸੀਂ ਕਾਂਗਰਸ ਪਾਰਟੀ ਦੇ ਲਈ ਜਿਹੜਾ ਹੈ ਦਿਨ ਰਾਤ ਇੱਕ ਕਰਨਾ, ਕੰਮ ਕਰਨਾ। ਸੋ ਉਸ ਪ੍ਰਕਿਰਿਆ ਦੇ ਅਧੀਨ ਅਸੀਂ ਅੱਜ ਘੱਗਾ ਦੇ ਵਿੱਚ ਤਿੰਨ ਚਾਰ ਜਗ੍ਹਾ ਤੇ ਮੀਟਿੰਗਾਂ ਕਰਕੇ ਅੱਜ ਹੁਣ ਇਸ ਟਾਈਮ ਅਸੀਂ ਵਾਰਡ ਨੰਬਰ 9 ਦੇ ਵਿੱਚ ਇਹ ਕਮੇਟੀਆਂ ਦਾ ਗਠਨ ਕਰ ਰਹੇ ਹਾਂ। ਬਹੁਤ ਸਾਰੀ ਨੌਜਵਾਨ ਆਗੂ, ਸਾਡੇ ਬਜ਼ੁਰਗ ਸਾਡੇ ਨਾਲ ਹਾਜ਼ਰ ਨੇ। ਇਹਨਾਂ ਨੂੰ ਸਮਝਾਇਆ ਗਿਆ, ਦੱਸਿਆ ਗਿਆ ਕਿ ਇਸ ਕਮੇਟੀਆਂ ਬਣਨ ਦਾ ਮਹੱਤਵ ਕੀ ਆ, ਸਾਰਿਆਂ ਦੇ ਕਾਰਡ ਬਣਨੇ ਨੇ। ਜਦੋਂ 2027 ਦੇ ਵਿੱਚ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਉਸ ਸਰਕਾਰ ਦੇ ਵਿੱਚ ਇਹਨਾਂ ਦਾ ਮਾਣ ਸਤਿਕਾਰ ਜਿਹੜਾ ਉਹ ਜਿਹੜਾ ਹੈ ਉਹਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾਊਗੀ। ਸੋ ਇਸ ਕਰਕੇ ਅਸੀਂ ਹੁਣ ਕਾਂਗਰਸ ਪਾਰਟੀ ਨੂੰ ਹੇਠਲੇ ਪੱਧਰ ਤੱਕ ਲਿਜਾ ਕੇ ਤਾਂ ਜੋ 2027 ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਸਕੀਏ, ਸਰਕਾਰ ਬਣਾ ਸਕੀਏ, ਉਸ ਪ੍ਰਕਿਰਿਆ ਦੇ ਅਧੀਨ ਇਹ ਸਾਰਾ ਪ੍ਰੋਸੈਸ ਜਿਹੜਾ ਉਹ ਚੱਲ ਰਿਹਾ।
ਪ੍ਰਧਾਨ ਸਾਹਿਬ ਜੀ, ਜੋ ਹੁਣ ਦੇਖਣ ਨੂੰ ਹੁਣ ਆਪਾਂ ਘੱਗਰ ਦੀ ਸਮੱਸਿਆ ਲਾ ਲਈਏ, ਜੋ ਕਾਫੀ ਸੂਏ ਟੁੱਟੇ ਪਏ ਸੀਗੇ ਨਾ, ਉਹਦੀ ਸਮੱਸਿਆ ਵੀ ਆਪਣੇ ਹਲਕੇ ਦੇ ਵਿੱਚ ਕਾਫੀ ਕਈ ਜੋ ਰੋਡਾਂ ਨੂੰ ਲੈ ਕੇ, ਸੜਕਾਂ ਨੂੰ ਲੈ ਕੇ ਸਮੱਸਿਆਵਾਂ ਆ ਰਹੀਆਂ ਨੇ, ਤੇ ਆਪਣੀ ਪਾਰਟੀ ਵੱਲੋਂ ਕੀ ਜੋ ਉਪਰਾਲੇ ਕੀਤੇ ਜਾਣਗੇ?
ਭੈਣ ਜੀ, ਵੱਡੀ ਗੱਲ ਇਹ ਆ ਕਿ ਸਾਡਾ ਜਿਹੜਾ ਹਲਕਾ ਹੈ 117 ਸ਼ੁਤਰਾਣਾ ਰਿਜ਼ਰਵ ਹਲਕਾ, ਇਹ ਪੰਜਾਬ ਦਾ ਸਭ ਤੋਂ ਪਛੜਿਆ ਹੋਇਆ ਹਲਕਾ। ਇਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਨੇ ਉਹ ਦੈਂਤ ਬਣ ਕੇ ਸਾਡੇ ਲਈ ਖੜ੍ਹੀਆਂ ਨੇ। ਸਭ ਤੋਂ ਵੱਡੀ ਪ੍ਰੋਬਲਮ ਸਾਡੇ ਕਿਸਾਨ ਵੀਰਾਂ ਦੇ ਲਈ ਘੱਗਰ ਦਰਿਆ ਹੈ, ਵਪਾਰੀ ਵੀਰਾਂ ਦਾ ਬਹੁਤ ਵੱਡਾ ਨੁਕਸਾਨ ਕਰਦਾ। ਫਿਰ ਸਾਡੇ ਹਲਕੇ ਦੀਆਂ ਸਾਰੀਆਂ ਸੜਕਾਂ ਬਹੁਤ ਬੁਰੀ ਤਰ੍ਹਾਂ, ਇੱਥੋਂ ਤੱਕ ਕਿ ਸਾਡੇ ਐਮਐਲਏ ਸਾਹਿਬ ਦੀ ਜਿਹੜੀ ਸੜਕ ਉਹਦੇ ਪਿੰਡ ਨੂੰ ਜਾਂਦੀ ਆ ਕਰੀਮਪੁਰ ਨੂੰ, ਚਿੱਚੜਵਾਲ ਨੂੰ, ਉਹ ਸੜਕ ਦਾ ਵੀ ਬਹੁਤ ਬੁਰਾ ਹਾਲ ਆ। ਖਤਰਾ ਉੱਥੇ ਡਰ ਲੱਗਦਾ ਜਦੋਂ ਲੰਘਦੇ ਹਾਂ ਕਿ ਕਿਤੇ ਇੱਧਰਲੇ ਘੱਗਰ ਨੇ ਇਸ ਤਰ੍ਹਾਂ ਦਾ ਬੁਰਾ ਹਾਲ ਉਸ ਸੜਕ ਦਾ ਕੀਤਾ ਹੋਇਆ। ਸੋ ਇਸੇ ਤਰ੍ਹਾਂ ਸਾਡੇ ਧੀਆਂ ਲਈ, ਬੱਚਿਆਂ ਦੇ ਲਈ ਕੋਈ ਵੱਡਾ ਇੰਸਟੀਚਿਊਟ ਪੜ੍ਹਾਈ ਦਾ ਨਹੀਂ ਹੈਗਾ। ਸਾਡੇ ਬੱਚੇ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਦੇ ਲਈ ਇੰਡਸਟਰੀ ਨਹੀਂ ਹੈਗੀ। ਸਾਡੇ ਹੌਸਪੀਟਲ ਨਹੀਂ ਹੈਗਾ। ਜਿਹੜਾ ਹੈਲਥ ਕੇਅਰ ਦਾ ਮਾਮਲਾ, ਉਹ ਬਹੁਤ ਬੁਰੀ ਤਰ੍ਹਾਂ ਅਸੀਂ ਉਹਦੇ ਵਿੱਚ ਪਛੜੇ ਹੋਏ ਹਾਂ। ਇੱਕ ਵੀ ਹੌਸਪੀਟਲ ਵੱਡਾ ਜਾਂ ਕੋਈ ਸਾਡੇ ਕੋਲ ਜਿਹੜੀ ਮੁੱਢਲੀ ਸਹਾਇਤਾ ਦੇ ਲਈ ਵੀ ਸਾਡੇ ਕੋਲ ਹੌਸਪੀਟਲ ਨਹੀਂ। ਬਹੁਤ ਸਾਰੀਆਂ ਪ੍ਰੋਬਲਮਾਂ ਦੇ ਨਾਲ ਅਸੀਂ ਇੱਥੇ ਜੂਝ ਰਹੇ ਹਾਂ। ਸੋ ਕਾਂਗਰਸ ਪਾਰਟੀ ਇਹ ਕੋਸ਼ਿਸ਼ ਕਰੂਗੀ, ਕਿਉਂਕਿ ਮੈਂ ਲੋਕਲ ਇੱਥੇ ਜੰਮਿਆ ਪਲਿਆ, ਇੱਥੇ ਹੀ ਮੈਂ ਕਿਰਤੀ ਕਾਲਜ ਨਿਆਲ ਪਾਤੜਾਂ ਦੇ ਵਿੱਚ ਹੀ ਬੀਏ ਕੀਤੀ। ਮੈਨੂੰ ਇੱਥੇ ਦੀਆਂ ਪ੍ਰੋਬਲਮਾਂ ਪਤਾ ਨੇ। ਮੈਨੂੰ ਪਤਾ ਕਿ ਸਾਡੇ ਬੱਚੇ ਕਿਵੇਂ ਪੜ੍ਹਾਈ ਤੋਂ ਵਿਰਵੇ ਰਹਿੰਦੇ ਨੇ, ਕਿਵੇਂ ਪੜ੍ਹਾਈ ਸਾਡੇ ਬੱਚੇ ਨਹੀਂ ਕਰ ਸਕਦੇ, ਸਾਡੀਆਂ ਬੇਟੀਆਂ ਨਹੀਂ ਕਰ ਸਕਦੀਆਂ। ਸੋ ਇਹਨਾਂ ਪ੍ਰੋਬਲਮਾਂ ਦਾ ਹੱਲ ਜਿਹੜਾ ਉਹ ਅਸੀਂ ਪਹਿਲ ਦੇ ਆਧਾਰ ਤੇ ਵਾਹਿਗੁਰੂ ਕਿਰਪਾ ਕਰਨਗੇ 2027 ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ।
ਆਪਣੇ ਨਾਲ ਕਾਂਗਰਸ ਪਾਰਟੀ ਦੇ ਆਗੂ ਮਲਕੀਤ ਸਿੰਘ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਭੈਣ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਕੀ ਕਹਿਣਾ ਚਾਹੋਗੇ ਆਪਣੀ ਪਾਰਟੀ ਦੀ ਮਜ਼ਬੂਤੀ ਲਈ?
ਪਾਰਟੀ ਦੀ ਮਜ਼ਬੂਤੀ ਲਈ ਸਰਦਾਰ ਦਰਬਾਰਾ ਸਿੰਘ ਜੀ ਨੇ ਦਿਨ ਰਾਤ ਇੱਕ ਕਰ ਰੱਖਿਆ ਜੀ, ਔਰ ਜਿੰਨੇ ਇੱਥੋਂ ਦੇ ਵਰਕਰ ਨੇ ਔਰ ਸੂਝਵਾਨ ਲੀਡਰ ਨੇ, ਉਹਨਾਂ ਨੇ ਇਹੀ ਸੋਚਿਆ ਵੀ ਇਸ ਵਾਰ ਜੋ ਕਾਂਗਰਸ ਪਾਰਟੀ ਹੈ ਉਹਨੂੰ ਵੱਧ ਤੋਂ ਵੱਧ ਮਜ਼ਬੂਤ ਕਰਾਂਗੇ। ਔਰ 27 ਦੀ ਜਿਹੜੀ ਇਲੈਕਸ਼ਨ ਹੈ, ਅਸੀਂ ਤਾਂ ਐਂ ਸਮਝ ਰਹੇ ਹਾਂ ਜੀ, ਦਰਬਾਰਾ ਸਿੰਘ ਜੀ ਜਦੋਂ ਤੁਰਦੇ ਨੇ, ਅੱਜ ਤੁਰ ਕੇ ਇਹਨਾਂ ਨੇ ਘਰ ਬਾਈ ਘਰ ਉਹ ਕਰਿਆ ਜੀ, ਸਾਨੂੰ ਬੜੀ ਖੁਸ਼ੀ ਹੋਈ ਵੀ ਅੱਜ ਤਾਂ 27 ਦੀ ਇਲੈਕਸ਼ਨ ਹੋਣੀ ਚੱਲ ਪਈ ਜੀ।
ਡੋਰ ਟੂ ਡੋਰ ਇਹ ਵਰਕ ਵੀ ਕਰ ਰਹੇ ਨੇ ਹਰ ਵਾਰਡ ਦੇ ਵਿੱਚ।
ਹਾਂਜੀ ਹਾਂ, ਹਰ ਵਾਰਡ ਦੇ ਵਿੱਚ ਡੋਰ ਟੂ ਘਰ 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 ਜਾ ਕੇ ਜੀ। ਇਹਨਾਂ ਦੀ ਜਿਹੜੀ ਇਹ ਮੁਹਿੰਮ ਸਾਨੂੰ ਬਹੁਤ ਪਸੰਦ ਆਈ ਹੈ ਵੀ ਹਰੇਕ ਘਰ ਦੇ ਵਿੱਚ ਜਾ ਕੇ ਮੈਂਬਰ ਬਣਾਉਣਾ, ਹਰੇਕ ਦੇ ਨਾਲ ਰਿਲੇਸ਼ਨ ਕਰਨੇ, ਇਹਨਾਂ ਦੀ ਸਾਨੂੰ ਸੋਚ ਬਹੁਤ ਚੰਗੀ ਲੱਗੀ। ਸੋ ਅਸੀਂ
ਦੂਜਾ ਪ੍ਰਧਾਨ ਸਾਹਿਬ, ਜਿਵੇਂ ਹੁਣ ਲੋਕਾਂ ਦੀਆਂ ਮੁਸ਼ਕਲਾਂ ਨੇ ਉਹ ਵੀ ਬੈਠ ਕੇ ਸੁਣਦੇ ਨੇ, ਨੌਜਵਾਨ ਪੀੜ੍ਹੀ ਜੋ ਅੱਗੇ ਆਉਣਾ ਚਾਹੁੰਦੀ ਉਹਨਾਂ ਦੀ ਵੀ ਮੁਸ਼ਕਲਾਂ ਨੂੰ ਬਹੁਤ ਚੰਗੀ ਤਰ੍ਹਾਂ ਸੁਣਦੇ ਨੇ, ਉਹਨਾਂ ਦਾ ਹੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ।
ਹਾਂਜੀ, ਅੱਜ ਜਿਵੇਂ ਵਾਰਡ ਨੰਬਰ 8 ਦੇ ਵਿੱਚ, ਸਾਡੇ ਵਾਰਡ ਦੇ ਵਿੱਚ ਕੁਛ ਬੀਬੀਆਂ ਆਈਆਂ ਸੀ, ਉਹਨਾਂ ਦੇ ਮਕਾਨਾਂ ਦੀਆਂ ਸਥਿਤੀਆਂ ਬਹੁਤ ਮਾੜੀਆਂ ਨੇ, ਕੁਛ ਧਰਮਸ਼ਾਲਾ ਦੀ ਉੱਥੇ ਸਮੱਸਿਆ ਸੀ, ਉਹ ਵੀ ਇਹਨਾਂ ਨੇ ਬੜੇ ਗੌਰ ਨਾਲ ਸੁਣੀ ਔਰ ਇਹਨਾਂ ਨੇ ਵਾਅਦਾ ਕੀਤਾ ਵੀ ਜੇਕਰ ਸਾਡੀ ਸਰਕਾਰ ਆਉਂਦੀ ਹੈ, ਅਸੀਂ ਉਸ ਨੂੰ ਵਧੀਆ ਉਸ ਦੇ ਉੱਤੇ ਵੀ ਅਸੀਂ ਲੈਵਲ ਦੇ ਉੱਤੇ ਕੰਮ ਕਰਾਵਾਂਗੇ। ਕੁਛ ਇਹ ਸਾਡੇ ਪਿੰਡ ਦੇ ਪ੍ਰਤੀ ਪਹਿਲਾਂ ਵੀ ਬਹੁਤ ਵਧੀਆ ਮੁੱਦੇ ਚੱਕੇ ਨੇ ਜੀ ਇਹਨਾਂ ਨੇ। ਕੁਛ ਸਾਡੇ ਵਾਰਡਾਂ ਦੇ ਵਿੱਚ ਜਿੱਦਾਂ ਕਿ ਇੱਟਾਂ ਨਹੀਂ ਲੱਗ ਰਹੀਆਂ ਸੀ, ਕੁਛ ਇੱਦਾਂ ਦੇ ਸਮਰਸੀਬਲ ਪੰਪ ਨਹੀਂ ਲੱਗ ਰਹੇ ਸੀ, ਇਹਨਾਂ ਨੇ ਉਹਨਾਂ ਦੇ ਹੱਲ ਲਈ ਈਓ ਸਾਹਿਬ ਨੂੰ ਮਿਲੇ, ਐਸਡੀਐਮ ਸਾਹਿਬ ਨੂੰ ਮਿਲੇ, ਔਰ ਉਹ ਅੱਜ ਸੜਕਾਂ ਬਣ ਵੀ ਰਹੀਆਂ ਨੇ। ਇਹਨਾਂ ਦੀ ਜੇਕਰ ਇਹਨਾਂ ਨੇ ਸਟੈਪ ਚੱਕਿਆ ਜੀ, ਤਾਂ ਸਰਕਾਰਾਂ ਦੇ ਕੁਛ ਕੰਨ ਖੁੱਲ੍ਹੇ ਨੇ।
ਜੋ ਆਪਣੇ ਹਲਕਾ ਇੰਚਾਰਜ ਨੇ ਦਰਬਾਰਾ ਸਿੰਘ ਬਨਵਾਲਾ, ਘੱਗੇ ਦੇ ਵਿੱਚ 13 ਵਾਰਡਾਂ ਨੇ, ਹਰ ਵਾਰਡ ਦੇ ਵਿੱਚ ਡੋਰ ਟੂ ਡੋਰ ਜਾ ਕੇ ਆਪਣਾ ਵਰਕ ਜੋ ਕਰ ਰਹੇ ਨੇ, ਆਪਣੀ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਲਈ ਵੀ ਜੋ ਪੂਰੀ ਆਪਾਂ ਕਹਿ ਦਈਏ ਤਿਆਰੀ ਕੀਤੀਆਂ ਜਾ ਰਹੀਆਂ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਕਾਂਗਰਸ ਪਾਰਟੀ ਦੀਆਂ ਹਰ ਜਾਣਕਾਰੀ ਅਪਡੇਟ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ।